ਗੱਬਣ ਫੰਡਰ ਦੀ ਮੈਂ ਜਾਮਨ ਨਹੀਂ ਬਣਦਾ, ਅਗਲੇ ਦਾ ਸੌਦਾ ਕਰਾ ਦੂੰ। ਕਿਉਂ ਜੀ ਤੇਰੇ ਬਾਈ, ਆਪਾਂ ਕਿਉਂ ਲਾਂਭਾ ਲਈਏ? ਉਹਨਾਂ ਨੂੰ ਗਰੰਟੀ ਤੂੰ ਦੇ ਕਿਵੇਂ ਨਹੀਂ ਇਹਦੀ ਗੱਬਣ ਦੰਦਾਂ ਬੱਕਰੀ ਪੂਰੀ ਹੈ।
ਕਿੰਨੇ ਦੰਦ ਹੈ? ਅੱਠ ਦੰਦ ਹੈ,
ਅੜੇ ਅੜੇ
ਅੱਠ ਦੰਦ ਹੈ।
ਅੱਪੇ ਪੱਕੀ ਹੈ ਜੀ, ਅੱਠ ਦੰਦ। ਹਾਂ ਦੱਸੋ ਜੀ
ਦੇਖਿਆ ਮੈਂ ਕੋ ਦੰਦ ਦੁੰਦ ਦੇਖਿਆ ਧੋਖੇ ਤਾਂ ਨਹੀਂ, ਤੂੰ ਤਾਂ ਇੰਨਾ ਬਣੇ ਪਾਊਡਰ ਮਾਰ
ਕੀ ਮੰਗਿਆ?
ਹੂੰ।
ਪੈਂਤੀ ਹਜ਼ਾਰ।
ਆ ਤਾਂ ਨਹੀਂ ਦੰਦ ਦੁੰਦ ਚੱਲ ਬੁੱਢੀ ਹੈ ਬੱਕਰੀ ਹੈ।
ਜ਼ਿਆਦੇ ਨੇ, ਜ਼ਿਆਦੇ ਨੇ ਭਰਾਵਾ, ਹਿਸਾਬ ਨਾਲ ਮੰਗ ਪੈਸੇ।
ਮਾਰਾ ਜਾਇਜ਼ ਦੱਸਿਆ, ਤੂੰ ਦੱਸ ਦੇ ਕੋਈ ਨੀ।
ਕਿੱਧਰ ਗਿਆ ਮਿੱਠੂ?
ਲੈ ਉਰੇ ਆ, ਤੁਹਾਡੀ ਚੱਲਦੀ ਐ, ਰਾਇ ਕਰ ਲਓ। ਹਾਂਜੀ,
ਕੋਈ ਨਹੀਂ, ਇੱਕ ਨੂੰ ਦਵਾ ਦਾਂਗੇ, ਪੰਜ ਉਹ ਲੈ ਲੈਣਗੇ, ਇਕੱਠਿਆਂ ਦਾ ਸੌਦਾ ਕਰ ਲਓ, ਜਿਹੜੀ ਗੱਲ ਹੈ। ਕਿਉਂ ਜੀ?
ਓਏ ਉਹ ਹਜੇ ਰਾਇ ਕਰਦਾ ਰਾਜੂ ਨਾ।
ਬਸ ਫਿਰ ਇਹ ਇਹਦਾ ਦਵਾ ਬਾਈ ਦਾ ਕਰਾ ਸੌਦਾ।
ਉਹ ਜਾਇਜ਼ ਮੁੱਲ ਕਰ ਓਏ।
ਸਸਤਾ ਮੈਂ ਇਕੱਲੇ ਦਾ ਸਾਢੇ ਸੱਤ ਹਜ਼ਾਰ ਰੁਪਏ।
ਸਾਡਾ ਮਾਲ ਨਹੀਂ ਵੇਚਦੇ, ਸਾਡਾ ਮਾਲ ਨਹੀਂ ਵੇਚਦੇ। ਜਦੋਂ ਗਾਹਕ ਲੈ ਕੇ ਆਉਣਗੇ ਤੁਸੀਂ ਤੂੰ ਬੂਚ ਚੁਕਾ ਦੋਗੇ ਯਾਰ।
ਇਹ ਲੋਹੇ ਦੇ ਥਾਂ ਬਣ ਜਾਂਦੇ ਨੇ।
ਆ ਮਾਲ ਤੇ ਮਿਹਨਤ ਬਹੁਤ ਆ ਨਾ, ਤੈਨੂੰ ਪਤਾ ਹੀ ਆ।
ਹਾਂ, ਅੱਗੇ ਚਾਰ ਹਜ਼ਾਰ ਲੈ ਲੈ ਯਾਰ, ਜੇ ਨਹੀਂ ਚੱਲੂਗਾ ਮੈਂ ਚੱਲ ਲੂੰ।
ਨਹੀਂ।
ਹਾਂ, ਮੈਂ ਤਾਂ
ਹੋਰ ਫਿਰ
ਚਾਰ ਹਜ਼ਾਰ ਠੀਕ ਹੈ ਬਸ।
ਨਹੀਂ ਨਹੀਂ।
ਹੈ
ਤੇਰੇ ਸਾਰੇ ਇਕੱਠੇ ਹੁਣ ਚੱਕ ਦਿੰਦੇ ਸਾਰੇ ਜੁੰਡੀ ਆ। ਇਹ ਆਏ ਬਾਈ ਲੈ ਜੂਗਾ ਤੇ ਦੂਜੇ ਉਹ ਲੈ ਜਾਣਗੇ।
ਚੱਲ ਤੂੰ ਸਾਨੂੰ ਛੋਟਾ ਦੇ ਦੇ ਯਾਰ, ਇਹਦੇ ਦਸ ਹਜ਼ਾਰ ਰੁਪਏ ਲੈਣੇ ਨਹੀਂ, ਵਧੀਆ ਮੇਮਣਾ ਜੀ।
ਨਹੀਂ ਨਹੀਂ ਛੋਟਾ।
ਆਇਓ ਤੁਸੀਂ ਵੀ ਲਵੇ ਆਇਓ।
ਮਕਾਓ ਯਾਰ, ਇੰਨਾ ਟਾਈਮ।
ਆਏ ਬਾਈ ਕਿਵੇਂ ਕਹੀਏ,
ਇੰਨਾ ਟਾਈਮ ਕੋਈ ਸੋਨੇ ਦੀ ਚਿੜੀ ਐ ਵਡਾ ਦਾਂਗੇ।
ਅੱਠ ਅੱਠ ਮੰਗ ਲਿਆ।
ਅੱਠ ਅੱਠ ਇਹ ਵੀ ਧੱਕਾ ਮਾਰੋ ਡਾਂਗਾ, ਕਾਹਦੇ ਵਾਸਤੇ ਤੇਰੇ ਕੋਲ?
ਹਾਂ,
ਚਾਰ ਚਾਰ ਹਜ਼ਾਰ ਲਾਤਾ,
ਚਾਰ ਚਾਰ ਹਜ਼ਾਰ ਦਾ ਸਾਰਾ
ਮਾਰੋ ਡਾਂਗ ਤੇ।
ਨਹੀਂ।
ਯਾਰ।
ਸਾਰੇ ਪਾ ਦੇ ਨਿੱਕੇ ਮੋਟੇ ਜੀ।
ਹਾਂ, ਜਿੰਨੇ ਤੇਰੇ ਹੈ ਸਾਰੇ ਤੇ ਕੱਢ ਲਿਆ ਯਾਰ।
ਹੈਂ
ਨਹੀਂ, ਫਰਕ ਆ।
ਹਰ ਖਬਰ ਨਿਕਲੂ ਕਿਵੇਂ
ਤੂੰ ਕੀ ਗਿਆ ਹੁਣ? ਤੂੰ ਕੀ ਗਿਆ?
ਹਾਂ, ਮੈਂ ਤਾਂ ਸਾਢੇ ਸੱਤ ਹਜ਼ਾਰ ਕਹਿ ਇਹਨਾਂ ਨੂੰ, ਮੈਂ ਨਰਮ ਕਰ ਦੇ ਕੋਈ ਨੀ।
ਥੱਲੇ ਆ ਤੂੰ ਤੂੰ ਵੀ ਅਗਲੇ ਥੱਲੇ ਆ।
ਯਾਰ? ਐ ਹੁਣ ਅਸੀਂ ਕਿਵੇਂ ਗਾਹਕ ਨੂੰ ਮਾਰਦੇ ਯਾਰ।
ਸੌਦਾ ਖੜਾ ਹੁਣ, ਫਿਰ ਫੇਰ ਔਖਾ ਹੋ ਜਾਂਦਾ।
ਥੱਲੇ ਚੋਂ ਨਿਕਲੇਗਾ ਸਾਲਾ ਦੁੱਧ ਚੁੰਕ ਹਟੇ ਨੇ ਆਪਾਂ ਦਸ ਦਸ ਕਿਲੋ ਹੁਣ ਇਹਨਾਂ ਨੇ ਵਜਨ ਚੋਂ ਸਮਝਿਆ ਗੱਲ।
ਉਹ ਦੁੱਧ ਨੂੰ ਮੈਂ ਯਾਰ ਮਹੀਨੇ ਨੂੰ ਹਟਾ ਦੇ ਯਾਰ, ਦੁੱਧ ਦਾ ਕੀ ਹੁੰਦਾ ਯਾਰ?
ਪੰਤਾਲੀ ਸੌ ਨੂੰ ਦੇ ਯਾਰ ਇਹਨਾਂ ਨੂੰ,
ਪੰਤਾਲੀ ਸੌ ਨੂੰ ਸਾਰੇ ਪਾ ਦੇ।
ਨਾਲ ਵੀ ਕਰਦੇ ਬੱਕਰੀ।
ਪੰਤਾਲੀ ਸੌ ਨੂੰ ਦੇ।
ਉਹ ਬਾਈ ਗਿਆਨੀ, ਉਹ
ਗਿਆਨੀ
ਆਇਆ ਤੇਰਾ ਵੀ ਧੱਕਾ।
ਗਿਆਨੀ ਉਰੇ ਆ, ਅੱਛਾ ਲੜੀ ਜਾਂਦੇ
ਆ ਜਾ, ਅਸੀਂ ਤਾਂ ਤੇਰੇ ਪਿੱਛੇ ਸਿਆਪਾ ਛੇੜ।
ਲੜਾਈ ਪਵਾ ਕੇ ਤੂੰ ਲੁੱਕ ਗਿਆ ਕਿ ਨਹੀਂ?
ਠੀਕ ਹੈ ਬਾਈ,
ਮੈਂ ਤਾਂ ਇੱਥੇ ਹੀ ਆ, ਮੈਂ ਤਾਂ ਜਾਣਾ ਕਿੱਥੇ।
ਹੈਂ।
ਫੇਰ ਕਰੀਏ ਕੁਛ,
ਔਰ ਮੈਂ ਕਰੀ ਔਰ ਜਦੋਂ ਨੂੰ ਮੈਂ ਕਿਹਾ ਸੀ, ਜਦੋਂ ਨੂੰ ਮੈਂ ਕਿਹਾ ਵੀ ਕਰ ਦਈਏ
ਨੂਣ ਤੇਲ ਲਾਈਏ, ਤੇਲ ਦਾ ਤੜਕਾ
ਲੱਗ ਗਈ ਹੋਈ।
ਹੈ ਯਾਰ। ਜੇ ਤੂੰ ਕਹੇਗਾ ਖੁਸ਼ ਹੋ ਕੇ ਤਾਂ ਹੀ ਕਰਾਂਗੇ ਕੁਛ।
ਯਾਰ, ਤੇਰਾ ਅੰਦਰ ਮਨ ਖੁਸ਼ ਹੈਗਾ।
ਨਾ ਖੁਸ਼ ਨਹੀਂ, ਨਾਰਾਜ਼ ਹੈ, ਨਾਰਾਜ਼ ਹੈ ਯਾਰ।
ਨਾਰਾਜ਼ ਆ
ਆ ਚਲੀਏ ਉੱਥੇ ਆ ਜੱਟ।
ਜੇ ਮੁੱਲ ਕਰ ਇਹਨੇ ਵੀ ਗਾਹਾਂ ਵੇਚਣੇ ਵਿਚਾਰੇ ਨੇ
ਕੋਈ ਗੱਲ ਨਹੀਂ ਭਾਈ, ਆਪਾਂ ਹਾਂ ਤੁਸੀਂ ਦੇਖ ਲਓ ਬਸ।
ਨਾ ਅਸੀਂ ਕੀ ਦੇਖ ਲਈਏ।
ਅੱਸੀ ਮੰਗਦੇ ਮੰਗਦੇ ਆਪਾਂ ਇੱਥੇ ਹੀ ਖੜੇ ਰਹਾਂਗੇ, ਗੱਲ ਕੋਈ ਨਹੀਂ।
ਕੋਈ ਨਹੀਂ, ਨਹੀਂ ਕਰੋ ਕੋਈ ਗੱਲ ਨਹੀਂ ਜੇ ਆਪਾਂ।
ਵੇਚ ਕੇ ਆਪਦਾ ਵੱਟ ਟੱਪੀਏ ਪਰਾਂ।
ਹਾਂ ਹਾਂ, ਕੋਈ ਨਹੀਂ, ਬਸ
ਉਹ ਗੱਲਾਂ ਬਾਤਾਂ ਗਈਆਂ ਆਈਆਂ
ਤੇ ਤੂੰ
ਹਿਸਾਬ ਚ ਆਊ।
ਕਹਾਣੀਆਂ।
ਨਹੀਂ ਨਹੀਂ, ਠੀਕ ਆ, ਕੋਈ ਨਹੀਂ।
ਇਹ ਤੂੰ ਜਾਇਜ਼ ਮੁੱਲ ਕਰ।
ਜੈ ਜੇ ਬਸ ਤੁਸੀਂ ਦੱਸ ਦਿਓ।
ਅਸੀਂ ਤਾਂ ਦੱਸ ਦਿੰਦੇ ਪੰਜਾਹ ਹਜ਼ਾਰ ਲੈ ਦੂੰਗਾ ਦਾ। ਕਿਉਂ ਜੀ?
ਜਿੰਨੇ ਦਾ ਰੇਟ ਆ ਉਹਨੇ ਤੁਹਾਨੂੰ ਤੁਹਾਨੂੰ ਉਹਨੇ ਦਾ ਹੀ ਵਿਕੂਗਾ।
ਪੰਜਾਹ ਹਜ਼ਾਰ ਲੈ,
ਮੰਗਣ ਨੂੰ ਤਾਂ ਭਾਵੇਂ ਚਾਰ ਲੱਖ ਮੰਗ ਲੈ ਤੂੰ।
ਤੁਸੀਂ ਜੋ ਮਰਜ਼ੀ ਕਹੋ ਬਈ ਬਾਈ।
ਪੰਜਾਹ ਹਜ਼ਾਰ ਲੈ ਦੂੰਗਾ ਦਾ।
ਕਿਉਂ
ਇੱਕ ਫਿੱਕਾ ਇੱਕ ਚਿੱਟਾ ਹੈ। ਕਿਉਂ ਜੀ? ਰੰਗ।
ਕਿਵੇਂ ਖਰਾਬ ਆਂਦੇ
ਹੈਲੋ,
ਹਾਂ, ਮੈਂ ਜਿਹੜਾ ਮੁੱਲ ਦਾ ਤੋਂ ਪਾਗਲੇ ਨੂੰ ਭੱਜਣ ਥੋੜੀ ਦਿੰਨੇ ਅਸੀਂ।
ਮੈਂ ਮੁੱਲਾਂਪੁਰ ਆ। ਘਾਟਾ ਚਾਹੇ ਵੱਧ।
ਉਹਨਾਂ ਨੇ ਵੀ ਵਿਚਾਰਿਆਂ ਨੇ ਆਪਦਾ ਦੋ ਰੁਪਈਏ ਕਮਾ ਕੇ ਰੋਟੀ ਖਾਣੀ ਹੈ।
ਤੋਂ ਫੜ ਲਾ।
ਕੱਚੀਆਂ ਗੱਲਾਂ ਦਾ ਕੀ ਫਾਇਦਾ ਹੈ? ਗੋਪੀ ਕਨਾ ਆਉਣਾ ਕਾਜੇ ਨੂੰ।
ਇਹਨੂੰ ਫੜੀ, ਇਹਨੂੰ ਇੱਧਰ ਨੂੰ ਕਰੀ ਇਹਨੂੰ।
ਹਾਂ,
ਇਹ ਕਹਿੰਦੇ ਇੱਕ ਦਸ ਦੇ ਦੇਣੇ ਲੈਣੇ ਨੇ ਯਾਰ। ਫਿਰ ਇਹ ਇਹ ਲੱਡੂ ਖੱਬਲ ਤੇ
ਫੇਰ ਕਿਵੇਂ
ਜੱਟੀ ਪਿਓ ਤਾਂ ਵਿਚਾਰਾ ਖੱਬਲ।
ਗਰੀਬ ਬੰਦਾ ਵਿਚਾਰਾ।
ਧੰਦਾ ਤਾਂ ਨਹੀਂ ਵਿਕਦਾ, ਆਪਾਂ ਜਿੱਥੇ ਬੱਕਰੇ ਖਰੀਦਦੇ ਹੈ ਨਾ ਵੱਡੇ
ਹਾਂ ਹਾਂ
ਲੈ ਸੱਠ ਹਜ਼ਾਰ ਦੇ ਬੱਕਰੇ ਦੇ, ਇਕੱਠਾ ਦਸ ਹਜ਼ਾਰ ਪਾਇਆ ਨਹੀਂ ਕੋਈ ਪਾਉਂਦਾ ਨਹੀਂ।
ਭਾਈ।
ਆ ਚੱਲੀਏ ਬਈ, ਹੁਣ ਮਰਜ਼ੀ ਤੇਰੀ ਹੈ, ਸਾਡੀ ਨਹੀਂ।
ਸਾਡੇ ਉਹ ਰਾਇ- ਉਹ ਰਾਇ ਕਰਦੇ ਨੇ।
ਕੋਈ ਨਹੀਂ ਬਾਈ।
ਲੈ ਫੜ ਦੇ ਚੱਕਾ ਤੇਰਾ ਦੇ।
ਜਾੜਾ ਆਯੂ ਉੱਥੇ ਬੱਕਰੀ ਗੁੱਡਿਆ।
ਉਹ ਖੜ ਜਾ, ਕੋਈ ਨਹੀਂ, ਉਹ ਘਾਬਰਨਾ ਘਾਬਰਨਾ।
ਨਹੀਂ ਨਹੀਂ, ਉਹ ਤਾਂ ਹੈ।
ਤੇ ਉਹ ਮ-
ਬਸ।
ਜਾੜਦਾ ਨੀ ਉੱਥੇ ਬੱਕਰੀ ਗੁੱਡਿਆ।
ਬੱਕਰੀ ਬੱਕਰੀ ਦੇ ਕਰ ਕੋਈ ਬੱਕਰੀ ਦਾ ਲੱਤ
ਬਾਬਾ ਜੀ ਲਓ ਸੱਠ ਹਜ਼ਾਰ
ਨਹੀਂ ਨਹੀਂ,
ਦੇ ਦੇ।
ਮੈਂ ਕਹਿੰਦਾ ਨਹੀਂ ਬਾਈ, ਲੱਖ ਨੂੰ ਵੀ ਨਹੀਂ ਦੇਣੇ ਦੇਣੇ ਬਾਈ ਨੂੰ, ਲੱਖ ਨੂੰ ਵੀ ਦੇਣੇ ਨਹੀਂ।
ਉਹ ਲੱਖ ਨੂੰ ਤਾਂ ਭਾਵੇਂ ਸਰਕਾਰ ਨੇ ਲੈ ਜੀ।
ਲੱਖ ਤਾਂ ਜੇ ਕੋਈ ਦਊ ਤੂੰ ਦੇ ਕੇ ਜਾਵੇਂਗਾ ਬੱਕਰੇ।
ਕੋਈ ਗੱਲ ਦੇਖਾਂਗੇ ਨਾ ਫਿਰ ਤਾਂ ਉਹ।
ਕਿਤੇ ਦੇਖਦੇ ਦੇਖਦੇ ਗੱਡੀ
ਲੱਖ ਦੇ
ਕੋਈ ਨਹੀਂ ਫਿਰ।
ਨਾ ਟੱਪ ਜੇ ਸਟੇਸ਼ਨ ਤੋਂ।
ਨਹੀਂ ਨਹੀਂ, ਆਏ ਨਹੀਂ ਟੱਪਣ ਨਹੀਂ ਦਿੰਦੇ। ਮੈਂ ਕਿਹਾ ਫੜ ਲੈਣਾ ਮੁੰਡਾ
ਕਿਤੇ ਦੇਖਦੇ ਦੇਖਦੇ ਗੱਡੀ ਨਾ ਟੱਪ ਜੇ ਸਟੇਸ਼ਨ ਤੋਂ।
ਨਹੀਂ ਟੱਪਣ ਨਹੀਂ ਦਿੰਦੇ।
ਬਾਰਾਂ ਵਜੇ ਫੇਰ ਆਊਗੀ ਰੇਲ, ਫੇਰ ਬੈਠਾ ਰਹੀ ਉੱਥੇ।
ਕੋਈ ਨਹੀਂ।
ਹੈਂ, ਦੋ ਉੱਤੇ ਸੱਠ ਦੇ ਹੈ ਗੇਮ ਖੜਾਈ ਚੱਲਾਂ।
ਉੱਥਾ ਆ ਗਈ ਖੜਾ ਖੜਾ।
ਖੜਾ ਰਾਇ ਦਾ ਖੜਾ ਦਾ ਖੜਾ ਇਹ ਝੋਟਾ ਇਹਦਾ ਭਾਈ ਦਾ ਨਹੀਂ।
ਪੂਰੇ ਪੈਂਹਠ ਹਜ਼ਾਰ ਦੇ ਦੇਣੇ ਨੇ,
ਬਸ ਮੜ ਬਰੇ ਮਾਰ।
ਹੁਣ ਮਾੜਾ ਬ੍ਰੇਕ ਮਾਰ ਲੈ।
ਦੇਣੇ ਨੇ ਸੱਤਰ ਹਜ਼ਾਰ ਦੇ ਦੇਣੇ ਨੇ।
ਮੈਂ ਹਾਂ ਭਾਈ, ਨਹੀਂ ਮੈਂ ਹੈ ਭਾਈ।
ਚੱਕ ਮੁੰਡਿਆ, ਪੈਂਤੀ
ਚੱਕ
ਲਓ ਬਈ, ਛੱਤਰ ਹਜ਼ਾਰ ਰੁਪਏ ਲਾਤਾ ਪੂਰਾ।
ਪੈਂਤੀ ਹਜ਼ਾਰ ਲਾਤਾ।
ਬੱਕਰੇ ਦੇਖੋ,
ਹੁਣ ਬਾਬਾ ਦੀ ਤੋਂ ਉਤਰੂਗਾ।
ਕੋਈ ਨਹੀਂ ਕੋਈ
ਬਹੁਤ ਮੁੱਲ ਲਾਤਾ ਬਾਬਾ ਰੰਗ ਨਹੀਂ ਨਾ ਐਡੀ ਗੱਲਬਾਤ ਨਹੀਂ ਕਾਲੇ ਨਹੀਂ ਹੈਗਾ ਤੂੰ ਤੇਰੀ ਮਰਜ਼ੀ ਆ ਬਾਜ ਨਹੀਂ ਵੇਚਣਾ ਐਸਾ ਤੇਰਾ ਗਰੀਬ ਦਾ ਫਾਇਦਾ ਕਰਦੇ ਪੰਜਾ ਦਿੱਤਾ ਹੋਰ ਕਿਹੜਾ ਕੰਮ ਨੇ ਤੇਰੇ ਕੰਮ ਆ ਜਾਣਗੇ ਗਰੀਬ ਦੇ
ਪਿੱਛੇ ਬੈ ਵੀ ਦੋ ਪੈਸੇ ਕੰਮ ਆ ਜਾਣਗੇ।
ਕੰਮ ਹੀ ਆਉਣੇ ਬਾਈ ਦੇਖ ਲੈ ਹਨਾ ਚੀਜ਼ ਲਿਆਉਣੇ ਆ।
ਓਏ ਉਹ ਕੀ ਗੱਲ ਹੈ ਅਨੇਕਾਂ ਬੱਕਰੇ ਲਈ ਫਿਰਦੀ ਆ ਦੁਨੀਆ।
ਬਾਹਲੇ ਚੰਗੇ ਚੰਗੇ ਬੱਕਰੇ ਫਿਰਦੇ ਨੇ।
ਫੇਰ ਆਏ ਨਹੀਂ ਬਾਈ ਇਹ ਚੀਜ਼ ਰੱਖਦੇ ਆ ਅਸੀਂ ਆਪਦੀ ਇੱਕ। ਫੇਰ ਏਦਾਂ ਆਏ ਥੋੜੀ ਆ ਵੀ ਉਹੀ ਆ ਗੱਲ ਕਿਤੇ।
ਪਾਰਟੀ ਵਿੱਕੀ ਉਹ ਹੈ ਸੱਤਰ ਹਜ਼ਾਰ ਥੋੜਾ ਲਾਤਾ ਤੈਨੂੰ ਪੈਂਤੀ ਪੈਂਤੀ ਹਜ਼ਾਰ ਕਿਸੇ ਕੰਮ ਤੇ ਆਉਣਗੇ ਆਪਣੇ ਕੰਮ ਲੱਗਣ ਕਿਸੇ ਚੰਗੇ ਕੰਮ ਤੇ ਕਿਉਂ ਜੀ ਪੈਸਾ ਕਿਹੜਾ ਉਹੀ ਬਣਦਾ ਹੈ?
ਫੇਰ ਫੇਰ ਬਾਈ ਜਦੋਂ ਪਾਲਦੇ ਆ ਹਨਾ ਬਾਈ ਆਪਾਂ ਵੱਟਾਂ ਤੇ ਜਾਂਦੇ ਆ ਘਰ ਦੇ ਫਿਰ ਹਨਾ ਦੂਰ ਤੱਕ ਚਾਰ ਕੇ ਲਿਆਉਣੇ ਆ ਅਸੀਂ। ਚਾਰ ਜਣੇ ਦੋ ਮੇਰੇ ਲੜਕੇ ਆ ਅਸੀਂ ਚਾਰ।
ਮੇਮਣੇ ਤਾਂ ਦੋ ਹੋਰ ਪਾਲ ਕੇ ਤਿਆਰ ਕਰ ਲੇਗਾ ਰੁਪਈਆ ਵੀ ਸੱਤਰ ਹਜ਼ਾਰ ਬਹੁਤ ਹੈ।
ਫੇਰ ਨਹੀਂ ਨਹੀਂ ਬਾਈ ਨਹੀਂ ਹਾਲੇ ਨਹੀਂ ਆ ਮੁੱਲ।
ਹੈ
ਜਦੋਂ ਮੁੱਲ ਮਿਲੂਗਾ ਫਿਰ ਤੁਹਾਨੂੰ ਦੇ ਦੱਸ ਦੇ ਦਿਆਂਗੇ।
ਚਲੋ ਕੋਈ ਆ ਚਲੀਏ ਨਹੀਂ ਮੰਨਦਾ।
ਹਾਂ।
ਮਾਰਦਾ ਜੀ।
ਹੈਟ ਨਹੀਂ ਹੈਗੀ ਬੱਕਰਿਆਂ ਦੀ, ਚਿੱਟਾ ਬੱਕਰਾ ਵਾਲਾ ਕੰਡਾ ਹੈਗਾ।
ਅੱਗੇ ਅੱਗੇ ਨੂੰ ਲੰਗ ਮਾਰਦਾ।
ਉਹ ਦੇ ਦੇ ਦਿੰਦਾ ਹੀ ਨਹੀਂ ਹੈਗਾ, ਭਾਵੇਂ ਜਿੰਨੇ ਮਰਜ਼ੀ। ਤਿੰਨ ਵੱਡੀ ਆਪਾਂ ਖਾ ਕੇ ਲੈ
ਹਾਂ ਨਹੀਂ ਦਿੰਦਾ ਲੱਖ ਰੁਪਏ ਦੀ ਗੱਲ ਆ ਤੇਰੀ।